ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬਰੀਫ ਪੰਜਾਬ ਚੈਨਲ ਵਿੱਚ। ਦੋਸਤੋ, ਤੁਸੀਂ ਕਦੇ ਸੋਚਿਆ ਕਿ ਸਾਲ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਦੀ ਤਾਂ ਵੰਡ ਹੋਈ ਸੀ, ਪਰ ਇਸ ਤੋਂ ਬਾਅਦ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਜਾਤਾਂ ਪਾਤਾਂ ਵਿੱਚ ਕਿਵੇਂ ਵੰਡੀ ਗਈ? ਪੰਜਾਬ ਦੀ ਧਰਤੀ ਤੇ ਸਿੱਖਾਂ ਦੇ ਗੁਰਦੁਆਰੇ ਅਤੇ ਸ਼ਮਸ਼ਾਨ ਘਾਟ ਵੱਖੋ ਵੱਖਰੇ ਕਿਉਂ ਅਤੇ ਕਦੋਂ ਬਣਨੇ ਸ਼ੁਰੂ ਹੋਏ ਸਨ? ਅੰਗਰੇਜ਼ਾਂ ਨੇ ਪੰਜਾਬ ਦੀ ਮਰਦਮਸ਼ੁਮਾਰੀ ਵੇਲੇ ਮਨੁੱਖ ਦੀਆਂ ਖੋਪੜੀਆਂ ਅਤੇ ਨੱਕਾਂ ਦਾ ਨਾਪ ਕਿਉਂ ਲਿਆ ਸੀ? ਭਾਰਤ ਉੱਤੇ ਰਾਜ ਕਰਨ ਤੋਂ ਪਹਿਲਾਂ ਫੁੱਟ ਪਾਓ ਅਤੇ ਰਾਜ ਕਰੋ ਦੀ ਨੀਤੀ ਤਾਂ ਅੰਗਰੇਜ਼ਾਂ ਨੇ ਅਪਣਾਈ ਸੀ, ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਕੁਝ ਲੋਕ ਇਸ ਨੀਤੀ ਨੂੰ ਕਿਉਂ ਅਪਣਾ ਰਹੇ ਹਨ? ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਜਾਤੀ ਆਧਾਰਾਂ ਵਿੱਚ ਵੰਡਣ ਪਿੱਛੇ ਕਿਸ ਦੀ ਸੋਚ ਕੰਮ ਕਰ ਰਹੀ ਹੈ? ਕੀ ਸਿੱਖ ਧਰਮ ਵਿੱਚ ਵੀ ਜਾਤ ਪਾਤ ਹੈ ਜਾਂ ਨਹੀਂ? ਇਹ ਸਵਾਲ ਕਦੇ ਨਾ ਕਦੇ ਤੁਹਾਡੇ ਸਾਰਿਆਂ ਦੇ ਮਨ ਵਿੱਚ ਜ਼ਰੂਰ ਆਏ ਹੋਣਗੇ ਕਿ ਸਿੱਖ ਕੌਮ ਵਿੱਚ ਜਾਤ ਪਾਤ ਕਦੋਂ ਸ਼ੁਰੂ ਹੋਈ। ਇਸ ਦਾ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਜਿਸ ਨੂੰ ਸੁਣ ਕੇ ਤੁਸੀਂ ਸਾਰੇ ਹੈਰਾਨ ਰਹਿ ਜਾਓਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਅਠਾਰਾਂ ਸੌ ਉਣੰਜਾ ਵਿੱਚ ਜਦੋਂ ਅੰਗਰੇਜ਼ਾਂ ਨੇ ਸਿੱਖ ਰਾਜ ਨੂੰ ਖਤਮ ਕਰਕੇ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਕੀਤਾ, ਤਾਂ ਉਸ ਵਕਤ ਉਹਨਾਂ ਨੂੰ ਪੰਜਾਬ ਉੱਤੇ ਰਾਜ ਕਰਨ ਲਈ ਬੜੀ ਵੱਡੀ ਦਿੱਕਤ ਆ ਰਹੀ ਸੀ। ਬੇਸ਼ੱਕ ਉਸ ਵਕਤ ਬੇਗਿਣਤ ਗੱਦਾਰ ਪੰਜਾਬ ਵਿੱਚ ਬੈਠੇ ਸਨ, ਪਰ ਫਿਰ ਵੀ ਸਿੱਖ ਰਾਜ ਵਿੱਚ ਪੰਜਾਬ ਦੇ ਲੋਕਾਂ ਦੇ ਆਪਸੀ ਭਾਈਚਾਰਕ ਸਬੰਧ ਮਹਾਰਾਜਾ ਰਣਜੀਤ ਸਿੰਘ ਰਾਜ ਦੇ ਵੇਲੇ ਇੰਨੇ ਮਜ਼ਬੂਤ ਸਨ ਕਿ ਜੇ ਕਿਤੇ ਅੰਗਰੇਜ਼ ਕਿਸੇ ਇੱਕ ਨੂੰ ਸਜ਼ਾ ਦੇਣੀ ਚਾਹੁੰਦੇ ਸਨ ਤਾਂ ਸਾਰੇ ਲੋਕ ਇਕੱਠੇ ਹੋ ਕੇ ਉਸ ਦੇ ਪੱਖ ਵਿੱਚ ਖੜ੍ਹ ਜਾਂਦੇ ਸਨ। ਉਸ ਵਕਤ ਪੰਜਾਬ ਦੇਸ਼ ਪੂਰੇ ਭਾਰਤ ਨਾਲੋਂ ਹੀ ਵੱਖਰਾ ਸੀ, ਜਦ ਕਿ ਬਾਕੀ ਹਿੰਦੁਸਤਾਨ ਦੇ ਵਿੱਚ ਅੰਗਰੇਜ਼ਾਂ ਨੇ ਪਹਿਲਾਂ ਹੀ ਕਬਜ਼ਾ ਕਰ ਲਿਆ ਸੀ, ਤਾਂ ਉਹਨਾਂ ਨੂੰ ਇੰਨੀ ਜ਼ਿਆਦਾ ਕੋਈ ਜਦੋਜਹਿਦ ਨਹੀਂ ਕਰਨੀ ਪਈ, ਕਿਉਂਕਿ ਭਾਰਤ ਦੀਆਂ ਸਾਰੀਆਂ ਰਿਆਸਤਾਂ ਜਾਤਾਂ ਪਾਤਾਂ ਦੇ ਪਾੜੇ ਵਿੱਚ ਵੰਡੀਆਂ ਹੋਈਆਂ ਸਨ। ਬ੍ਰਾਹਮਣ, ਸ਼ੂਦਰ, ਵੈਦਾਂ ਦੀ ਖਾਈ ਲੋਕਾਂ ਵਿੱਚ ਸਦੀਆਂ ਤੋਂ ਪਈ ਹੋਈ ਸੀ। ਵੱਡੇ ਵੱਡੇ ਰਾਜੇ ਅਤੇ ਸੂਰਮੇ ਅੰਗਰੇਜ਼ਾਂ ਸਾਹਮਣੇ ਗੋਡੇ ਟੇਕ ਗਏ ਸਨ, ਕਿਉਂਕਿ ਲੋਕਾਂ ਵਿੱਚ ਏਕਤਾ ਅਤੇ ਬਰਾਬਰਤਾ ਨਹੀਂ ਸੀ, ਜੋ ਕਿ ਭਾਰਤ ਦੀ ਗੁਲਾਮੀ ਦਾ ਸਭ ਤੋਂ ਵੱਡਾ ਕਾਰਨ ਬਣਿਆ। ਭਾਰਤ ਵਿੱਚ ਜਾਤ ਪਾਤ ਦੀ ਇਹ ਬਿਮਾਰੀ ਓਨੀ ਹੀ ਪੁਰਾਣੀ ਹੈ ਜਿੰਨਾ ਪੁਰਾਣਾ ਬ੍ਰਾਹਮਣਵਾਦ ਹੈ। ਇਸੇ ਕਰਕੇ ਹੀ ਭਾਰਤ ਉੱਤੇ ਲਗਾਤਾਰ ਅਫਗਾਨੀਆਂ, ਮੁਗਲਾਂ, ਪਠਾਣਾਂ, ਮੰਗੋਲਾਂ ਆਦਿ ਬਾਹਰੀ ਹਮਲਾਵਰਾਂ ਦੇ ਵੱਡੇ ਹਮਲੇ ਹੁੰਦੇ ਰਹੇ, ਕਿਉਂਕਿ ਲੋਕਾਂ ਵਿੱਚ ਏਕਤਾ ਨਹੀਂ ਸੀ। ਇਸੇ ਕਾਰਨ ਹੀ ਮੁਹੰਮਦ ਬਿਨ ਕਾਸਮ ਇੱਕ ਸਤਾਰਾਂ ਸਾਲ ਦੇ ਲੜਕੇ ਨੇ ਹਿੰਦੁਸਤਾਨ ਨੂੰ ਲੁੱਟ ਲਿਆ ਸੀ। ਪਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ ਤਾਂ ਉਹਨਾਂ ਨੇ ਭਾਰਤ ਦੇ ਲੋਕਾਂ ਨੂੰ ਜਾਤ ਪਾਤ ਦੇ ਸੰਗਲਾਂ ਵਿੱਚੋਂ ਛੁਡਾਉਣ ਦਾ ਬੀੜਾ ਚੱਕਿਆ।
ਜਦੋਂ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਆਪਣੀਆਂ ਉਦਾਸੀਆਂ ਦੌਰਾਨ ਆਪਣੇ ਨਾਲ ਲਿਆ ਤਾਂ ਪਹਿਲੀ ਚਪੇੜ ਜਾਤ ਪਾਤ ਦੇ ਰੀਤੀ ਰਿਵਾਜਾਂ ਦੇ ਮੂੰਹ ਤੇ ਉਹਨਾਂ ਉਦੋਂ ਹੀ ਮਾਰ ਦਿੱਤੀ ਸੀ। ਇਸੇ ਤਰ੍ਹਾਂ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਵਿਖੇ ਬੌਲੀ ਦਾ ਟੱਕ ਲਗਾਇਆ ਤਾਂ ਇਸ ਦਾ ਪਾਣੀ ਉਹਨਾਂ ਸਾਰਿਆਂ ਲਈ ਹੀ ਸਾਂਝਾ ਕਰ ਦਿੱਤਾ ਸੀ। ਪਰ ਉਸ ਤੋਂ ਪਹਿਲਾਂ ਭਾਰਤ ਦੀ ਹਾਲਤ ਇਹ ਸੀ ਕਿ ਰਾਤ ਦੇ ਵਕਤ ਵੀ ਸ਼ੂਦਰ ਗਲ ਵਿੱਚ ਟੱਲ ਪਾ ਕੇ ਤੁਰਦੇ ਸਨ ਕਿ ਕਿਤੇ ਰਾਤ ਦੇ ਵੇਲੇ ਸ਼ੂਦਰ ਦਾ ਕਿਸੇ ਉੱਚੀ ਜਾਤ ਵਾਲੇ ਦੇ ਪਰਛਾਵਾਂ ਨਾ ਪੈ ਜਾਵੇ। ਕਿਸੇ ਉੱਚੀ ਜਾਤੀ ਦੇ ਖੂਹ ਤੋਂ ਕੋਈ ਕੁੱਤਾ ਤਾਂ ਪਾਣੀ ਪੀ ਸਕਦਾ ਸੀ, ਪਰ ਕੋਈ ਨੀਵੀਂ ਜਾਤੀ ਦਾ ਸ਼ੂਦਰ ਭਾਵੇਂ ਪਿਆਸਾ ਮਰ ਜਾਵੇ, ਪਰ ਉਸ ਦੀ ਹਿੰਮਤ ਨਹੀਂ ਸੀ ਉਸ ਖੂਹ ਤੋਂ ਪਾਣੀ ਪੀ ਕੇ ਆਪਣੀ ਪਿਆਸ ਬੁਝਾਉਣ ਦੀ। ਇਸ ਤੋਂ ਅੱਗੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਹਰਿਮੰਦਰ ਸਾਹਿਬ ਦੀ ਸਿਰਜਣਾ ਕਰਕੇ ਇਸ ਦੇ ਚਾਰ ਦਰਵਾਜ਼ੇ ਸਭ ਧਰਮਾਂ ਲਈ ਖੋਲ੍ਹ ਦਿੱਤੇ। ਜਾਤ ਪਾਤ ਵਹਿਮ ਭਰਮ ਦੇ ਸਾਰੇ ਰੋਗ ਖਤਮ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਮੁੱਚੀ ਮਨੁੱਖਤਾ ਜਾਤੀ ਨੂੰ ਇੱਕ ਛੱਤ ਥੱਲੇ ਇਕੱਠੇ ਕਰਨ ਦਾ ਸੰਕਲਪ ਲਿਆ ਤੇ ਇਸ ਕੁਰੀਤੀ ਨੂੰ ਜੜ੍ਹੋਂ ਖਤਮ ਕਰਨ ਲਈ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਸਾਰਿਆਂ ਨੂੰ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿੱਤਾ ਤੇ ਇੱਕ ਵੱਖਰੀ ਅਤੇ ਨਿਆਰੀ ਕੌਮ ਬਣਾ ਦਿੱਤੀ। ਸਾਰੇ ਦਸ ਗੁਰੂ ਸਾਹਿਬਾਨਾਂ ਨੇ ਪੂਰੇ ਦੋ ਸੌ ਉਨਤਾਲੀ ਸਾਲ ਲਗਾਏ ਸਨ ਪੰਜਾਬ ਵਿੱਚ ਜਾਤ ਪਾਤ ਖਤਮ ਕਰਨ ਲਈ, ਤੇ ਇਸੇ ਲਈ ਇੰਨੀ ਲੰਮੀ ਘਾਲਣਾ ਦਾ ਹੀ ਇਹ ਨਤੀਜਾ ਸੀ ਕਿ ਜਾਤ ਪਾਤ ਦੇ ਭਰਮਾਂ ਤੋਂ ਲੱਖਾਂ ਕੋਹਾਂ ਦੂਰ ਬਣਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ। ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ਾਂ ਨੇ ਇਸ ਸਿੱਖ ਰਾਜ ਨੂੰ ਹਥਿਆ ਤੇ ਲਿਆ ਸੀ, ਪਰ ਪੰਜਾਬ ਨੂੰ ਲੰਮਾ ਸਮਾਂ ਗੁਲਾਮ ਬਣਾ ਕੇ ਰੱਖਣ ਲਈ ਉਹ ਸੋਚਾਂ ਵਿੱਚ ਪੈ ਗਏ ਸਨ ਕਿ ਅਜਿਹੀ ਕਿਹੜੀ ਤਰਕੀਬ ਵਰਤੀ ਜਾਵੇ ਕਿ ਸਿੱਖਾਂ ਦੇ ਏਕੇ ਨੂੰ ਤੋੜਿਆ ਜਾ ਸਕੇ, ਤਾਂ ਹੀ ਉਹਨਾਂ ਤੇ ਰਾਜ ਕੀਤਾ ਜਾ ਸਕੇਗਾ, ਨਹੀਂ ਤਾਂ ਇੱਕ ਦਿਨ ਕੱਲ ਸਿੱਖ ਸਾਡੇ ਉੱਤੇ ਭਾਰੀ ਪੈ ਹੀ ਜਾਣਗੇ ਤੇ ਸਾਨੂੰ ਪੰਜਾਬ ਚੋਂ ਬਾਹਰ ਕੱਢ ਦੇਣਗੇ। ਉਹਨਾਂ ਨੇ ਕਈ ਹੱਥ ਕੰਡੇ ਅਪਣਾਏ, ਪਰ ਸਿੱਖਾਂ ਦੇ ਏਕੇ ਅੱਗੇ ਉਹਨਾਂ ਦਾ ਸਾਰਾ ਕੁਝ ਫੇਲ ਹੋ ਜਾਂਦਾ ਸੀ। ਅਖੀਰ ਫਿਰ ਕਈ ਦਹਾਕੇ ਸੋਚਣ ਤੋਂ ਬਾਅਦ ਅੰਗਰੇਜ਼ਾਂ ਇੱਕ ਨਵੀਂ ਜੁਗਤ ਲੈ ਕੇ ਆਂਦੀ, ਜਿਸ ਨਾਲ ਪੰਜਾਬ ਦੀ ਭਾਈਚਾਰਕ ਸਾਂਝ ਇੱਕ ਕੱਚੇ ਧਾਗੇ ਵਾਂਗ ਟੁੱਟ ਕੇ ਹੀ ਤਬਾਹ ਹੋ ਗਈ। ਇਹ ਸੀ ਮਰਦਮਸ਼ੁਮਾਰੀ, ਆਬਾਦੀ ਦੀ ਜਨਗਣਨਾ। ਸਾਲ ਅਠਾਰਾਂ ਸੌ ਬਹੱਤਰ ਵਿੱਚ ਅੰਗਰੇਜ਼ਾਂ ਨੇ ਪੰਜਾਬ ਦੀ ਪਹਿਲੀ ਵਾਰ ਮਰਦਮਸ਼ੁਮਾਰੀ ਕੀਤੀ। ਇਸ ਤੋਂ ਬਾਅਦ ਅਠਾਰਾਂ ਸੌ ਇਕਿਆਸੀ ਦੇ ਵਿੱਚ ਦੂਜੀ ਵਾਰੀ ਪੰਜਾਬ ਦੀ ਮਰਦਮਸ਼ੁਮਾਰੀ ਕੀਤੀ ਗਈ, ਪਰ ਹਰੇਕ ਦਸ ਸਾਲ ਬਾਅਦ ਇਹ ਫਿਰ ਸਿਲਸਿਲਾ ਸ਼ੁਰੂ ਹੀ ਹੋ ਗਿਆ। ਇਸ ਮਰਦਮਸ਼ੁਮਾਰੀ ਵਿੱਚ ਪੰਜਾਬੀਆਂ ਨੂੰ ਜਾਤੀ ਪਛਾਣਾਂ ਦੇ ਵਿੱਚ ਵੰਡਿਆ ਗਿਆ। ਲੜਾਕੂ ਅਤੇ ਮੁਰਜਮ ਕਬੀਲਿਆਂ ਦੀ ਵੱਖਰੀ ਪਹਿਚਾਣ ਕੀਤੀ ਗਈ। ਸ਼ੂਦਰ, ਮੁਰਜਮ, ਪਛੜੀਆਂ ਸ਼੍ਰੇਣੀਆਂ, ਹੋਰ ਕਈ ਤਰ੍ਹਾਂ ਦੇ ਠੱਪੇ ਪੰਜਾਬੀਆਂ ਉੱਤੇ ਅੰਗਰੇਜ਼ਾਂ ਵੱਲੋਂ ਲਗਾ ਦਿੱਤੇ ਗਏ, ਸਿਰਫ ਤੇ ਸਿਰਫ ਲੋਕਾਂ ਨੂੰ ਵੰਡ ਕੇ ਆਪਣਾ ਰਾਜ ਲੰਮਾ ਸਮਾਂ ਕਰਨ ਵਾਸਤੇ। ਅਤੇ ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਭਾਈਚਾਰੇ ਦੇ ਮੱਥੇ ਤੇ ਇੱਕ ਗ੍ਰਹਿਣ ਸਾਬਤ ਹੋਈਆਂ। ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਰਾਜ ਨੂੰ ਹੋਰ ਮਜ਼ਬੂਤ ਕਰਨ ਲਈ ਗੋਰਿਆਂ ਨੇ ਫੌਜੀ ਰੈਜੀਮੈਂਟਾਂ ਵੀ ਜਾਤੀ ਆਧਾਰਿਤ ਬਣਾ ਦਿੱਤੀਆਂ। ਇਸ ਤੋਂ ਅਗਲੀ ਉੱਨੀ ਸੌ ਇੱਕ ਦੀ ਮਰਦਮਸ਼ੁਮਾਰੀ ਵਿੱਚ ਮਨੁੱਖ ਦੇ ਸਿਰ ਦੀਆਂ ਖੋਪੜੀਆਂ ਅਤੇ ਨੱਕ ਦੀਆਂ ਹੱਡੀਆਂ ਦਾ ਨਾਪ ਲਿਆ ਗਿਆ, ਜਿਸ ਨਾਲ ਸਰੀਰਕ ਵਿਸ਼ੇਸ਼ਤਾ ਅਤੇ ਨਸਲ ਦੀ ਪਹਿਚਾਣ ਕਾਗਜ਼ ਉੱਤੇ ਕਲਮਬੱਧ ਕਰਕੇ ਪੱਕੀ ਕਰ ਦਿੱਤੀ ਗਈ। ਇਸ ਤੋਂ ਬਾਅਦ ਰਿਆਇਤਾਂ, ਵਜ਼ੀਫੇ, ਛੋਟਾਂ ਦਾ ਦੌਰ ਚਲਾ ਕੇ ਅੰਗਰੇਜ਼ਾਂ ਨੇ ਜਾਤੀ ਵਿਭਿੰਨਤਾ ਹੋਰ ਪੱਕੀ ਕਰ ਦਿੱਤੀ। ਇਹਨਾਂ ਚੀਜ਼ਾਂ ਦਾ ਸਭ ਤੋਂ ਵੱਧ ਨੁਕਸਾਨ ਭਾਰਤ ਵਿੱਚ ਇਕੱਲੀ ਸਿੱਖ ਕੌਮ ਨੂੰ ਹੀ ਝੱਲਣਾ ਪਿਆ, ਕਿਉਂਕਿ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਸਿਰਫ ਪੰਜਾਬ ਦੇ ਹੀ ਦੋ ਟੋਟੇ ਕੀਤੇ ਗਏ ਸਨ, ਨਾ ਕਿ ਹੋਰ ਭਾਰਤ ਦੇ ਰਾਜਾਂ ਦੇ। ਇੱਕ ਜਗ੍ਹਾ ਤੇ ਰਹਿੰਦੇ ਲੋਕਾਂ ਨੂੰ ਰਾਤੋਂ ਰਾਤ ਹੀ ਹਿੰਦੁਸਤਾਨੀ ਪੰਜਾਬੀ ਅਤੇ ਪਾਕਿਸਤਾਨੀ ਪੰਜਾਬੀ ਬਣਾ ਕੇ ਇੱਕ ਦੂਜੇ ਦੇ ਕੱਟੜ ਦੁਸ਼ਮਣ ਬਣਾ ਦਿੱਤਾ ਗਿਆ। ਪਹਿਲਾਂ ਜਦੋਂ ਸ਼ੁਰੂ ਸ਼ੁਰੂ ਵਿੱਚ ਅੰਗਰੇਜ਼ ਭਾਰਤ ਆਏ ਸਨ ਤਾਂ ਉਦੋਂ ਉਹ ਇਹ ਨੀਤੀ ਵਰਤਦੇ ਸਨ ਕਿ ਪਾੜੋ ਤੇ ਰਾਜ ਕਰੋ, ਪਰ ਸੰਨ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਤੋਂ ਬਾਅਦ ਇਹ ਨੀਤੀ ਭਾਰਤੀ ਆਜ਼ਾਦ ਭਾਰਤ ਦੀਆਂ ਸਰਕਾਰਾਂ ਵੱਲੋਂ ਅਤੇ ਸਰਕਾਰ ਦੇ ਵਿੱਚ ਬੈਠੇ ਕੁਝ ਵੱਡੇ ਨੇਤਾਵਾਂ ਵੱਲੋਂ ਅਪਣਾਈਆਂ ਗਈਆਂ। ਪੰਜਾਬ ਦੇ ਪਿੰਡਾਂ ਵਿੱਚ ਰਹਿੰਦੇ ਭਾਈਚਾਰੇ ਨੂੰ ਜਾਤਾਂ ਦੇ ਆਧਾਰ ਤੇ ਵੰਡ ਕੇ ਆਜ਼ਾਦ ਭਾਰਤ ਦੀ ਸਰਕਾਰ ਨੇ ਆਪਣੇ ਵੋਟ ਬੈਂਕ ਸਥਾਪਿਤ ਕੀਤੇ, ਜੋ ਅੱਜ ਤੱਕ ਚੱਲੇ ਆ ਰਹੇ ਹਨ। ਇਹਨਾਂ ਲੋਕਾਂ ਵੱਲੋਂ ਕੀਤੇ ਇਹਨਾਂ ਕਾਰਿਆਂ ਦੇ ਨਤੀਜੇ ਵਜੋਂ ਅੱਜ ਸਾਡੇ ਸਾਹਮਣੇ ਜੋ ਕੁਝ ਹੋ ਰਿਹਾ ਹੈ ਕਿ ਕਿਵੇਂ ਅੱਜ ਸਿੱਖਾਂ ਲਈ ਆਪਣੀ ਜਾਨ ਕੁਰਬਾਨ ਕਰਨ ਵਾਲੇ ਸਰਮੌਰ ਸ਼ਹੀਦਾਂ ਦੇ ਨਾਵਾਂ ਦੇ ਨਾਲ ਵੀ ਉਹਨਾਂ ਦੀਆਂ ਜਾਤਾਂ ਤੇ ਗੋਤ ਲਿਖੇ ਜਾ ਰਹੇ ਹਨ ਅਤੇ ਭੋਲੇ ਭਾਲੇ ਲੋਕ ਫੇਸਬੁੱਕ, ਯੂਟਿਊਬ ਆਦਿ ਸੋਸ਼ਲ ਮੀਡੀਆ ਚੈਨਲਾਂ ਤੇ ਹਿੱਕ ਥਾਪੜ ਕੇ ਇਹ ਗੱਲ ਆਖ ਰਹੇ ਹਨ ਕਿ ਇਹ ਸ਼ਹੀਦ ਸਾਡਾ ਹੈ ਕਿਉਂਕਿ ਇਹ ਸਾਡੀ ਜਾਤੀ ਦਾ ਹੈ, ਆਹ ਸ਼ਹੀਦ ਤੁਹਾਡਾ ਹੈ। ਪਰ ਇਹ ਲੋਕ ਕਿਤੇ ਨਾ ਕਿਤੇ ਇਹ ਗੱਲ ਭੁੱਲੀ ਬੈਠੇ ਹਨ ਕਿ ਸ਼ਹੀਦ ਸਾਰੀ ਕੌਮ ਦੇ ਸਾਂਝੇ ਹੁੰਦੇ ਹਨ, ਸਾਰੀ ਮਨੁੱਖਤਾ ਦੇ ਸਾਂਝੇ ਹੁੰਦੇ ਹਨ। ਸ਼ਹੀਦ ਕਿਸੇ ਇੱਕ ਕੌਮ ਦਾ ਨਹੀਂ ਹੁੰਦਾ, ਸ਼ਹੀਦ ਤਾਂ ਪੂਰੀ ਕੌਮ ਦਾ ਸਰਮਾਇਆ ਹੁੰਦੇ ਹਨ, ਉਹਨਾਂ ਦਾ ਕੋਈ ਜਾਤ ਪਾਤ ਨਹੀਂ ਹੁੰਦੀ। ਇਹਨਾਂ ਲੋਕਾਂ ਨੇ ਪੀੜ੍ਹੀ ਦਰ ਪੀੜ੍ਹੀ ਆਪਣਾ ਵੋਟ ਬੈਂਕ ਪੱਕਾ ਕਰਨ ਵਾਸਤੇ ਪੰਜਾਬੀਆਂ ਨੂੰ ਜਾਤਾਂ ਪਾਤਾਂ ਵਿੱਚ ਅਜਿਹਾ ਵੰਡਿਆ ਕਿ ਅੱਜ ਪੰਜਾਬ ਦੇ ਪਿੰਡਾਂ ਵਿੱਚ ਧਾਰਮਿਕ ਸਥਾਨ, ਗੁਰਦੁਆਰੇ, ਸ਼ਮਸ਼ਾਨ ਘਾਟ ਵੀ ਜਾਤਾਂ ਦੇ ਆਧਾਰ ਤੇ ਬਣਾ ਦਿੱਤੇ ਗਏ ਹਨ। ਰਾਜਨੀਤਿਕ ਲੋਕ ਆਪਣੀ ਕੁਰਸੀ ਬਚਾਉਣ ਲਈ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਆਪਸ ਵਿੱਚ ਅੱਡੋ ਪਾਟ ਕਰ ਰਹੇ ਹਨ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ ਕਿ ਪੰਜਾਬ ਅਤੇ ਸਿੱਖਾਂ ਵਿੱਚ ਜਾਤ ਪਾਤ ਦੀ ਸ਼ੁਰੂਆਤ ਕਿਵੇਂ ਅਤੇ ਕਿਸ ਨੇ ਕੀਤੀ ਸੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।